ਇਹ ਜਿਹੜੀ ਵੀਡੀਓ ਹੈ, ਵਾਰਡ ਨੰਬਰ 12 ਪੰਕੂ ਪਟਾਕੇ ਵਾਲੇ ਦੇ ਬੈਕ ਸਾਈਡ ਪੈਂਦਾ ਜੀ। ਤੇ ਬਹੁਤੇ ਬੁਰਾ ਹਾਲ ਹੈ, ਨਾਲੇ ਦਾ ਪਾਣੀ ਲੋਕਾਂ ਦੇ ਘਰ ਤੱਕ ਪਹੁੰਚ ਗਿਆ। ਤੇ ਮੇਰੀ ਈਓ ਸਾਹਿਬ ਤੇ ਪ੍ਰਧਾਨ ਸਾਹਿਬ ਨਾਲ ਹੱਥ ਜੋੜ ਕੇ ਆਹੀ ਬੇਨਤੀ ਹੈ ਕਿ ਪਲੀਜ਼ ਇਹਦਾ ਹੱਲ ਕਰੋ। ਮਹਿੰਗੇ ਮਹਿੰਗੇ ਲੋਕ ਜ਼ਮੀਨਾਂ ਖਰੀਦ ਰਹੇ ਆ, ਉਹਦੇ ਬਾਅਦ ਨਕਸ਼ਾ ਪਾਸ ਕਰਾਓ, ਫਿਰ ਮਕਾਨ ਪਾਉਂਦੇ ਆ, ਉਹਦੇ ਬਾਅਦ ਸੁਵਿਧਾ ਕੋਈ ਨਹੀਂ ਮਿਲ ਰਿਹਾ ਉਹਨਾਂ ਨੂੰ। ਉਹ ਬੜਾ ਔਖਾ ਹੈ। ਲੋਕ ਦੇਖੋ ਨਿਕਲ ਕਿਵੇਂ ਰਹੇ ਆ, 1.5-1.5, 2-2 ਫੁੱਟ ਸੜਕਾਂ ਉੱਪਰ ਪਾਣੀ ਹੈ। ਪਲੀਜ਼ ਇਹਦਾ ਹੱਲ ਕਰੋ ਜੀ। ਇਹ ਜਿਹੜੀ ਵੀਡੀਓ ਹੈ, ਵਾਰਡ ਨੰਬਰ 12 ਪੰਕੂ ਪਟਾਕੇ ਵਾਲੇ ਦੇ ਬੈਕ ਸਾਈਡ ਪੈਂਦਾ ਜੀ। ਤੇ ਬਹੁਤੇ ਬੁਰਾ ਹਾਲ ਹੈ, ਨਾਲੇ ਦਾ ਪਾਣੀ ਲੋਕਾਂ ਦੇ ਘਰ ਤੱਕ ਪਹੁੰਚ ਗਿਆ। ਤੇ ਮੇਰੀ ਈਓ ਸਾਹਿਬ ਤੇ ਪ੍ਰਧਾਨ ਸਾਹਿਬ ਨਾਲ ਹੱਥ ਜੋੜ ਕੇ ਆਹੀ ਬੇਨਤੀ ਹੈ ਕਿ ਪਲੀਜ਼ ਇਹਦਾ ਹੱਲ ਕਰੋ। ਮਹਿੰਗੇ ਮਹਿੰਗੇ ਲੋਕ ਜ਼ਮੀਨਾਂ ਖਰੀਦ ਰਹੇ ਆ, ਉਹਦੇ ਬਾਅਦ ਨਕਸ਼ਾ ਪਾਸ ਕਰਾਓ, ਫਿਰ ਮਕਾਨ ਪਾਉਂਦੇ ਆ, ਉਹਦੇ ਬਾਅਦ ਸੁਵਿਧਾ ਕੋਈ ਨਹੀਂ ਮਿਲ ਰਿਹਾ ਉਹਨਾਂ ਨੂੰ। ਉਹ ਬੜਾ ਔਖਾ ਹੈ। ਲੋਕ ਦੇਖੋ ਨਿਕਲ ਕਿਵੇਂ ਰਹੇ ਆ, 1.5-1.5, 2-2 ਫੁੱਟ ਸੜਕਾਂ ਉੱਪਰ ਪਾਣੀ ਹੈ।